ਬਟ ਪੰਜ ਸੱਤ ਕਰੋੜ ਰੁਪਈਆ ਮੇਰਾ ਨਾਮ ਵਰਤ ਕੇ ਬਣਾਇਆ, ਇਹ 'ਚ ਕੋਈ ਸ਼ੱਕ ਨਹੀਂ। ਦੋ ਦੋ ਮਿਲੀਅਨ ਵੀਡੀਓ ਮੇਰਾ ਨਾਮ ਵਰਤ ਕੇ ਚਲਾਈ ਹੈ ਜਾਂ ਮੇਰੀ ਇਹ ਵੀਡੀਓ ਚਲਾ ਕੇ ਉਹਨਾਂ ਨੇ ਇੱਕ ਇੱਕ ਲੱਖ ਰੁਪਈਆ, ਡੇਢ ਦੋ ਲੱਖ ਰੁਪਈਆ ਕਮਾਇਆ ਹੋਇਆ ਹੈ। ਮੈਂ ਬਟ ਪੰਜ ਸੱਤ ਕਰੋੜ ਰੁਪਈਆ ਮੇਰਾ ਨਾਮ ਵਰਤ ਕੇ ਬਣਾਇਆ, ਇਹ 'ਚ ਕੋਈ ਸ਼ੱਕ ਨਹੀਂ। ਦੋ ਦੋ ਮਿਲੀਅਨ ਵੀਡੀਓ ਮੇਰਾ ਨਾਮ ਵਰਤ ਕੇ ਚਲਾਈ ਹੈ ਜਾਂ ਮੇਰੀ ਇਹ ਵੀਡੀਓ ਚਲਾ ਕੇ ਉਹਨਾਂ ਨੇ ਇੱਕ ਇੱਕ ਲੱਖ ਰੁਪਈਆ, ਡੇਢ ਦੋ ਲੱਖ ਰੁਪਈਆ ਕਮਾਇਆ ਹੋਇਆ ਹੈ। ਮੈਂ ਬਟ ਪੰਜ ਸੱਤ ਕਰੋੜ ਰੁਪਈਆ ਮੇਰਾ ਨਾਮ ਵਰਤ ਕੇ ਬਣਾਇਆ, ਇਹ 'ਚ ਕੋਈ ਸ਼ੱਕ ਨਹੀਂ। ਦੋ ਦੋ ਮਿਲੀਅਨ ਵੀਡੀਓ ਮੇਰਾ ਨਾਮ ਵਰਤ ਕੇ ਚਲਾਈ ਹੈ ਜਾਂ ਮੇਰੀ ਇਹ ਵੀਡੀਓ ਚਲਾ ਕੇ ਉਹਨਾਂ ਨੇ ਇੱਕ ਇੱਕ ਲੱਖ ਰੁਪਈਆ, ਡੇਢ ਦੋ ਲੱਖ ਰੁਪਈਆ ਕਮਾਇਆ ਹੋਇਆ ਹੈ। ਮੈਂ ਬਟ ਪੰਜ ਸੱਤ ਕਰੋੜ ਰੁਪਈਆ ਮੇਰਾ ਨਾਮ ਵਰਤ ਕੇ ਬਣਾਇਆ, ਇਹ 'ਚ ਕੋਈ ਸ਼ੱਕ ਨਹੀਂ। ਦੋ ਦੋ ਮਿਲੀਅਨ ਵੀਡੀਓ ਮੇਰਾ ਨਾਮ ਵਰਤ ਕੇ ਚਲਾਈ ਹੈ ਜਾਂ ਮੇਰੀ ਇਹ ਵੀਡੀਓ ਚਲਾ ਕੇ ਉਹਨਾਂ ਨੇ ਇੱਕ ਇੱਕ ਲੱਖ ਰੁਪਈਆ, ਡੇਢ ਦੋ ਲੱਖ ਰੁਪਈਆ ਕਮਾਇਆ ਹੋਇਆ ਹੈ। ਮੈਂ ਬਟ ਪੰਜ ਸੱਤ ਕਰੋੜ ਰੁਪਈਆ ਮੇਰਾ ਨਾਮ ਵਰਤ ਕੇ ਬਣਾਇਆ, ਇਹ 'ਚ ਕੋਈ ਸ਼ੱਕ ਨਹੀਂ। ਦੋ ਦੋ ਮਿਲੀਅਨ ਵੀਡੀਓ ਮੇਰਾ ਨਾਮ ਵਰਤ ਕੇ ਚਲਾਈ ਹੈ ਜਾਂ ਮੇਰੀ ਇਹ ਵੀਡੀਓ ਚਲਾ ਕੇ ਉਹਨਾਂ ਨੇ ਇੱਕ ਇੱਕ ਲੱਖ ਰੁਪਈਆ, ਡੇਢ ਦੋ ਲੱਖ ਰੁਪਈਆ ਕਮਾਇਆ ਹੋਇਆ ਹੈ। ਮੈਂ।